ਸਤਿਕਾਰਯੋਗ ਸਾਥੀਓ, ਦਾਸ ਨੂੰ ਇੱਕ ਕਵਿਤਾ ਕਹਿਣ ਦਾ ਸਮਾਂ ਮਿਲਿਆ। ਕਵਿਤਾ ਤੋਂ ਮੈਂ ਪਹਿਲਾਂ ਇੱਕ ਬੇਨਤੀ ਕਰ ਦੇਵਾਂ ਕਿ ਸਾਡੇ ਪਿੰਡਾਂ ਦੇ ਵਿੱਚ ਬੈਠੇ ਲੋਕਾਂ ਨੂੰ ਨਹੀਂ ਪਤਾ ਕਿ ਜਿਹੜੇ ਉਹ ਇਹ ਬਿਜਲੀ ਸੋਧ ਬਿੱਲ ਹੈ, ਇਹਨਾਂ ਦੇ ਕੀ ਕੀ ਨੁਕਸਾਨ ਹੋਏ ਆ। ਜਿਹੜੇ ਸਾਡੇ ਲੋਕ ਅਜੇ ਵੀ ਇਹਨਾਂ ਸਰਕਾਰਾਂ ਦੇ ਝੋਲੀ ਚੁੱਕ ਬਣੇ ਫਿਰਦੇ ਆ, ਉਹਨਾਂ ਵਾਸਤੇ ਤੁਸੀਂ ਇੱਥੋਂ ਅੱਜ ਆਪਣੇ ਵਿੱਚ ਬੜੇ ਵੱਡੇ ਵੱਡੇ ਦਿੱਗਜ ਲੀਡਰ ਬੈਠੇ ਆ, ਉਹਨਾਂ ਤੋਂ ਤੁਸੀਂ ਨੌਲੇਜ ਦੇ ਰੂਪ 'ਚ ਪ੍ਰਸ਼ਾਦ ਲੈ ਕੇ ਜਾਣਾ ਹੈ, ਉਹਨਾਂ ਲੋਕਾਂ ਨੂੰ ਜਾਗਰੂਕ ਕਰਨਾ ਹੈ। ਇਹੀ ਬੇਨਤੀ ਹੈ ਤੇ ਮੈਂ ਹੁਣ ਕਵਿਤਾ ਪੇਸ਼ ਕਰਨ ਲੱਗਿਆ। ਹੋ ਗਏ 5 ਸਾਲ ਬਾਹਰ ਮੋਮੋ ਠੱਗ ਆਉਣਗੇ, ਆਹ ਵੀ ਦੇਊਂ, ਉਹ ਵੀ ਦੇਊਂ ਲਾਰੇ ਲਾਉਣਗੇ। ਹੋ ਗਏ 5 ਸਾਲ ਬਾਹਰ ਮੋਮੋ ਠੱਗ ਆਉਣਗੇ, ਆਹ ਵੀ ਦੇ ਦੂੰ, ਉਹ ਵੀ ਦੇ ਦੂੰ ਲਾਰੇ ਲਾਉਣਗੇ। ਸੇਵਾ ਸੂਵਾ ਕਾਹਦੀ, ਸੇਵਾ ਸੂਵਾ ਕਾਹਦੀ, ਬਸ ਮਸਲੇ ਐ ਲੋਟ ਦੇ। ਹੋ ਕੋਈ ਮਰੇ ਕੋਈ ਜੀਵੇ, ਇਹ ਤਾਂ ਭੁੱਖੇ ਵੋਟ ਨੋਟ ਦੇ। ਮਰੇ ਕੋਈ ਜੀਵੇ, ਇਹ ਤਾਂ ਭੁੱਖੇ ਵੋਟ ਨੋਟ ਦੇ। ਕੁਝ ਕਹਿੰਦੇ ਸੀਗੇ ਇੰਨੇ ਲੱਖ ਖਾਤਿਆਂ 'ਚ ਪਾਵਾਂਗੇ, ਕਈ ਕਹਿੰਦੇ ਸੀਗੇ ਵੀਆਈਪੀ ਕਲਚਰ ਹਟਾਵਾਂਗੇ। ਲੈ ਕੇ ਵੋਟਾਂ ਕਹਿੰਦੇ ਅਸੀਂ ਚਿੱਟੇ ਨੂੰ ਹਟਾਵਾਂਗੇ, ਕਈਆਂ ਨੇ ਸੀ ਕਿਹਾ ਬਦਲਾਵ ਨੂੰ ਲਿਆਵਾਂਗੇ। ਖਾਣ ਝੂਠੀ ਸਹੁੰ ਇਹ ਹੱਥ ਰੱਖ ਗੁਰੂਆਂ ਦੀ ਓਟ ਤੇ, ਕੋਈ ਮਰੇ ਕੋਈ ਜੀਵੇ ਨੇਤਾ ਭੁੱਖੇ ਵੋਟ ਨੋਟ ਦੇ। ਮਰੇ ਕੋਈ ਜੀਵੇ ਨੇਤਾ ਭੁੱਖੇ ਵੋਟ ਨੋਟ ਦੇ। ਇਹਨਾਂ ਨੂੰ ਵੋਟਾਂ ਨੇੜੇ ਯਾਦ ਆਵੇ ਪੰਥ ਤੇ 84 ਦੀ, ਲੜਾ ਕੇ ਲੋਕਾਂ ਨੂੰ ਇਹ ਸਾਂਝ ਪਾਉਣ ਸ਼ਾਮ ਨੂੰ ਗਲਾਸੀ ਦੀ। ਵੋਟਾਂ ਬਾਅਦ ਯਾਦ ਨਹੀਂ ਓ ਆਉਂਦੀ ਇਹਨਾਂ ਨੂੰ 84 ਦੀ। ਆਪਸ ਚ ਰਲੇ ਹੁੰਦੇ ਸਾਰੇ ਇਹ ਸਿਆਸੀ ਜੀ। ਇਹ ਹਿੰਦੂ ਸਿੱਖ ਮੁਸਲਮ ਵਾਲਾ ਜ਼ਹਿਰ ਰਹਿਣ ਘੋਟਦੇ। ਕੋਈ ਮਰੇ ਕੋਈ ਜੀਵੇ ਨੇਤਾ ਭੁੱਖੇ ਵੋਟ ਨੋਟ ਦੇ। ਮਰੇ ਕੋਈ ਜੀਵੇ ਇਹ ਤਾਂ ਭੁੱਖੇ ਬਸ ਵੋਟ ਦੇ। ਮਰੇ ਕੋਈ ਜੀਵੇ ਇਹ ਤਾਂ ਭੁੱਖੇ ਵੋਟ ਨੋਟ ਦੇ। ਦੇ ਕੇ ਲਾਲਚ ਫਰੀ ਦਾ ਸਾਨੂੰ ਮੰਗਤੇ ਬਣਾਉਂਦੇ ਆ। ਕੰਮ ਦੇਣ ਦੀ ਥਾਂ ਸਾਨੂੰ ਇਹ ਫਰੀ ਦੇ ਭੁੱਸ ਪਾਉਂਦੇ ਆ।
ਸਾਡੇ ਹੀ ਉਹ ਪੈਸੇ ਕਿਹੜਾ ਜੇਬਾਂ 'ਚ ਓਏ ਲਾਉਂਦੇ ਆ, ਸਾਡੇ ਹੀ ਉਹ ਪੈਸੇ ਕਿਹੜਾ ਜੇਬਾਂ 'ਚ ਓਏ ਲਾਉਂਦੇ ਆ। ਮਾਫੀਆ ਤੇ ਚਿੱਟਾ ਚੱਲੇ ਨਾਲ ਇਹਨਾਂ ਦੀ ਸਪੋਰਟ ਦੇ। ਕੋਈ ਮਰੇ ਕੋਈ ਜੀਵੇ, ਨੇਤਾ ਭੁੱਖੇ ਬਸ ਵੋਟ ਦੇ। ਮਰੇ ਕੋਈ ਜੀਵੇ, ਇਹ ਤਾਂ ਭੁੱਖੇ ਵੋਟ ਨੋਟ ਦੇ। ਉਹ ਸਾਲਾਂ 17 'ਚ ਬਣੀਆਂ ਨਾ ਗਲੀਆਂ ਤੇ ਨਾਲੀਆਂ, ਹੋ ਲੁੱਟ ਜਨਤਾ ਨੂੰ ਨੇਤਾ ਜੀ ਨੇ ਕੋਠੀਆਂ ਬਣਾ ਲਈਆਂ। ਕੱਲੇ ਕਾਗਜ਼ਾਂ ਦੇ ਵਿੱਚ ਸੀ ਜੋ ਸੜਕਾਂ ਬਣਾ ਲਈਆਂ, ਉਹੀ ਪੈਸੇ ਨਾਲ ਸ਼ਹਿਰ ਕੋਠੀਆਂ ਬਣਾ ਲਈਆਂ। ਰੈਲੀ ਵਿੱਚ ਹੁੰਦੇ ਸ਼ੇਰ ਭਿੱਜੀ ਬਿੱਲੀ ਵਿੱਚ ਕੋਟ ਦੇ। ਕੋਈ ਮਰੇ ਕੋਈ ਜੀਵੇ, ਨੇਤਾ ਭੁੱਖੇ ਬਸ ਵੋਟ ਦੇ। ਮਰੇ ਕੋਈ ਜੀਵੇ, ਇਹ ਤਾਂ ਭੁੱਖੇ ਵੋਟ ਨੋਟ ਦੇ। ਕੌੜਾ ਸੱਚ ਵਿੱਚ ਨੇਤਾ ਗੈਂਗਸਟਰ ਯਾਰ ਨੇ, ਜੋ ਬੋਲੇ ਸੱਚ ਬਹਾਨੇ ਨਾਲ ਹੀ ਉਹਨੂੰ ਦਿੰਦੇ ਮਾਰ ਨੇ। ਇਹ ਪੁੱਤ ਚੁੱਕਦੇ ਆ ਜਦੋਂ ਜਾਂਦੇ ਹਾਰ ਨੇ, ਜਿੱਤਣ ਤੋਂ ਬਾਅਦ ਪਰ ਲੈਂਦੇ ਨਾ ਇਹ ਸਾਰ ਨੇ। ਗੋਲਡੀ ਮਲਕ ਜਾਂਦੇ ਫੱਟੀ ਦੇਸ਼ ਦੀ ਇਹ ਪੋਚਦੇ। ਕੋਈ ਮਰੇ ਕੋਈ ਜੀਵੇ, ਨੇਤਾ ਭੁੱਖੇ ਵੋਟ ਨੋਟ ਦੇ। ਮਰੇ ਕੋਈ ਜੀਵੇ, ਇਹ ਤਾਂ ਭੁੱਖੇ ਵੋਟ ਨੋਟ ਦੇ। ਜੇ EVM ban ਹੋਈ ਨਾ ਤਾਂ ਤਾਨਾਸ਼ਾਹੀ ਲਾਉਣਗੇ। ਆ ਹਿੰਦੂ ਰਾਸ਼ਟਰ ਵਾਲੇ ਜੀ ਮਨੂਵਾਦ ਨੂੰ ਵਧਾਉਣਗੇ। ਜਿੰਨਾ ਕੁ ਰਹਿ ਗਿਆ ਏ ਲੋਕਤੰਤਰ ਮਿਟਾਉਣਗੇ। ਬੈਲਟ ਪੇਪਰ ਨਾਲ ਵੋਟਾਂ ਨਹੀਂ ਪਵਾਉਣਗੇ। ਇਤਿਹਾਸ ਨੂੰ ਮਿਟਾਉਣ ਲਈ ਰਹਿਣ ਇਹ ਸੋਚਦੇ। ਕੋਈ ਮਰੇ ਕੋਈ ਜੀਵੇ, ਨੇਤਾ ਭੁੱਖੇ ਬਸ ਵੋਟ ਦੇ। ਮਰੇ ਕੋਈ ਜੀਵੇ, ਇਹ ਤਾਂ ਭੁੱਖੇ ਵੋਟ ਨੋਟ ਦੇ। ਜਿਹੜੇ ਝੰਡੇ ਹੇਠ ਲੈਣ ਵੋਟਾਂ ਉਹਨੂੰ ਛੱਡ ਜਾਣ ਜੀ, ਇਹਨਾਂ ਨੂੰ ਕੁਰਸੀ ਪਿਆਰੀ ਨਾ ਕਿ ਦੀਨ ਤੇ ਇਮਾਨ ਜੀ। ਫਾਇਦਾ ਦੇਖ ਮਿੰਟਾਂ ਵਿੱਚ ਹੀ ਇਹ ਪਾਰਟੀ ਨੂੰ ਛੱਡ ਜਾਣ ਜੀ। ਇਹ ਤਾਂ ਦਲ ਬਦਲੂ ਨੇ ਬਹੁਤੇ, ਕਰਿਓ ਪਛਾਣ ਜੀ। ਇਹ ਲੈਂਦੇ ਨੇ ਨਜ਼ਾਰੇ ਯਾਰੋ ਟੈਕਸਾਂ ਦੀ ਛੋਟ ਤੇ। ਕੋਈ ਮਰੇ ਕੋਈ ਜੀਵੇ, ਨੇਤਾ ਭੁੱਖੇ ਬਸ ਵੋਟ ਦੇ। ਮਰੇ ਕੋਈ ਜੀਵੇ, ਤਾਂ ਭੁੱਖੇ ਬਸ ਵੋਟ ਦੇ। ਦਾਰੂ ਪੀ ਕੇ 5 ਸਾਲ ਖਾਵੋ ਜੁੱਤੀਆਂ, ਦਾਰੂ ਪੀ ਕੇ ਪੈਸੇ ਲੈ ਕੇ 5 ਸਾਲ ਖਾਵੋ ਜੁੱਤੀਆਂ। ਤੁਹਾਡੀ ਆਪਣੀ ਵਜ੍ਹਾ ਨਾਲ ਤਕਦੀਰਾਂ ਨੇ ਜੀ ਸੁੱਤੀਆਂ। 10 ਦਿਨ ਪੀ ਕੇ ਦਾਰੂ 5 ਸਾਲ ਖਾਵੋ ਜੁੱਤੀਆਂ। ਕੀਮਤ ਨਾ ਜਾਣੀ ਵੋਟ ਦੀ ਤਾਂ ਤਾਂ ਹੀ ਖਾਵੋ ਜੁੱਤੀਆਂ। ਕਿਵੇਂ ਕਰੀਏ ਇਲਾਜ ਮਨਾਂ ਵਿੱਚ ਪਈ ਖੋਟ ਦੇ। ਕੋਈ ਮਰੇ ਕੋਈ ਜੀਵੇ ਨੇਤਾ ਭੁੱਖੇ ਬਸ ਵੋਟ ਦੇ। ਮਰੇ ਕੋਈ ਜੀਵੇ ਨੇਤਾ ਭੁੱਖੇ ਬਸ ਵੋਟ ਦੇ। ਮਰੇ ਕੋਈ ਜੀਵੇ ਨੇਤਾ ਭੁੱਖੇ ਵੋਟ ਨੋਟ ਦੇ। ਧੰਨਵਾਦ ਜੀ।